ਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਮਿੱਤਰੋ, ਅੱਜ ਆਪਾਂ ਲੱਦ ਰਹੇ ਹਾਂ ਰੂੜੀ, ਜੋ ਕਿ ਆਪਾਂ ਖੇਤਰ ਪਾਉਣੀ ਆ ਤੇ ਪੱਠਿਆਂ ਵਾਲੀ ਜਗ੍ਹਾ ਤੇ। ਤੇ ਕੁਛ ਆਪਾਂ ਬਰਸੀਮ ਬੀਜਤਾ ਸੀ ਤੇ ਉਹਦੇ ਵਿੱਚ ਪਾਈ ਹੋਈ ਸੀ ਪਹਿਲੇ ਆਪਣੇ, ਤੇ ਹੁਣ ਆਪਾਂ ਸਾਰੀ ਚੱਕ ਕੇ ਲੈ ਜਾਣੀ ਆਪਣੇ ਟਰਾਲੇ 'ਚ ਰੂੜੀ। ਤੇ ਆਪਾਂ ਫੁੱਲ ਕਰ ਦੇਣਾ ਟਰਾਲਾ ਆਪਣਾ, ਤੁਹਾਨੂੰ ਚੈੱਕ ਕਰਾਉਣੇ ਆ। ਆਹ ਦੇਖੋ, ਇਹ ਫੁੱਲ ਭਰਿਆ ਜਾਣਾ ਟਰਾਲਾ ਆਪਣਾ ਤੇ ਉਹ ਅੱਗੋਂ ਖਿੱਚੀ ਜਾ ਰਿਹਾ ਤੇ ਟੋਕਰਿਆਂ ਨਾਲ ਆਪਾਂ ਭਰਨੇ ਆ ਰੂੜੀ। ਤੇ ਇਦਾਂ ਹੀ ਮੁੰਡਿਓ, ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਤੇ ਆਪਾਂ ਖੇਤ ਵੀ ਚੱਲਾਂਗੇ, ਜਿੱਥੇ ਆਪਾਂ ਲਾਉਣੀ ਆ, ਜੈਕ ਚਕਾਵਾਂਗੇ ਟਰਾਲੇ ਦੀ। ਤੇ ਹੁਣ ਆਪਾਂ ਵੀ ਨਾਲ ਲੱਗਦੇ ਆ ਤੇ ਮੈਂ ਕਿਹਾ ਵਲੌਗ ਸਟਾਰਟ ਕਰ ਲਈਏ, ਨਾਲੇ ਆਪਾਂ ਬਣਾ ਲਈਏ ਥੋੜ੍ਹੀ ਵੀਡੀਓ। ਹਾਂਜੀ ਮਿੱਤਰੋ, ਆਪਾਂ ਰੂੜੀ ਬਸ ਇੰਨੀ ਕੁ ਲੱਦਣੀ ਸੀ ਤੇ ਟਰਾਲਾ ਆਪਾਂ ਅੱਧਾ ਕੁ ਕਰ ਲਿਆ। ਇਹ ਆਪਾਂ ਤਾਂ ਸਾਫ਼-ਸਾਫ਼ ਲੱਦ ਲਈ ਆ ਕਿ ਆਪਾਂ ਪਾਉਣੀ ਆ ਪੱਠਿਆਂ ਦੇ ਵਿੱਚ, ਤੇ ਤਾਂ ਕਰਕੇ ਪੱਠੇ ਬੀਜਣੇ ਆ, ਬਾਕੀ ਸਾਰੀ ਬਾਅਦ ਵਿੱਚ ਲਿਜਾਵਾਂਗੇ ਤੇ ਤੁਹਾਨੂੰ ਦਿਖਾਉਣੇ ਆ। ਇਹ ਆਹ ਲਓ ਮਿੱਤਰੋ, ਆਹ ਆਪਾਂ ਇੰਨੀ ਟਰਾਲੀ ਭਰ ਲਈ ਆ, ਠੀਕ ਆ। ਤੇ ਹੁਣ ਮਿੱਤਰੋ ਆਪਾਂ ਜਾਣਾ ਖੇਤ, ਹੁਣ ਝੋਟਾ ਲੈ ਕੇ ਤੇ ਆਪਾਂ ਖੇਤ ਹੁਣ ਜਾਣਾ। ਤੇ ਆਪਾਂ ਇੰਨੀ ਕੁ ਲੱਦਤੀ ਆ, ਇਹ ਬਸ ਪੱਠਿਆਂ 'ਚ ਹੀ ਪਾਉਣੀ ਆ। ਤੇ ਹੁਣ ਆਪਾਂ ਖੇਤ ਚੱਲਦੇ ਆ ਮਿੱਤਰੋ। ਉਹ ਮਿੱਤਰੋ ਜੀ, ਆਹ ਆਪਣੀ ਜਿਹੜੀ ਰਾਤੀ ਬਾਸਮਤੀ ਜਿਹੜੀ ਆਪਾਂ ਵੱਢ ਕੇ ਲਿਆਂਦੀ ਸੀ, ਤੇ ਆਹ ਛੰਡ ਕੇ ਕਿੰਨੀ ਸੋਹਣੀ ਨਿਕਲ ਆਈ ਆ। ਤੇ ਫੱਕ ਫੁੱਕ ਇੱਧਰ ਆਪਾਂ ਕੱਢਤੀ ਸਾਰੀ, ਤੇ ਆਹ ਆਪਾਂ ਜੇ ਪਈ ਆ ਆਪਣੀ ਕੱਢਣ ਵਾਲੀ। ਹੁਣ ਮਿੱਤਰੋ, ਇਹ ਸਾਰੀ ਸਾਫ਼ ਸੂਫ ਕਰਤੀ ਆਪਾਂ, ਵਧੀਆ ਨਿਕਲ ਆਈ ਆ, ਘਰੇ ਹੀ ਛੰਡਤੀ ਆਪਾਂ। ਤੇ ਪੱਖਾ ਆਪਾਂ ਲਾ ਦਿੱਤੇ ਆ। ਤੇ ਹੁਣ ਮਿੱਤਰੋ ਆਪਾਂ ਜਾਣਾ ਖੇਤ, ਖੇਤ ਜਾ ਕੇ ਮਿਲਦੇ ਆ। ਮਿੱਤਰੋ, ਆਪਣੀਆਂ ਦੋ ਕਟੀਆਂ, ਇਹ ਆਪਣੀ ਮੱਝ ਸੂਈ ਆ, ਆਹ ਜਿਹੜੀ ਦੋ ਸੂਈਆਂ ਮੱਝਾਂ ਆਪਣੀਆਂ। ਚੈੱਕ ਕਰੋ ਮਿੱਤਰੋ। ਇਹ ਮਿੱਤਰੋ ਇੱਕ ਮਹੀਨਾ ਵੱਡੀ ਇੱਕ, ਤੇ ਆਹ ਮਹੀਨਾ ਇੱਕ ਛੋਟੀ ਆ ਇਹਦੇ ਤੋਂ। ਇਹ ਦੋਵੇਂ ਇਕੱਠੀਆਂ ਮੱਝਾਂ ਸੂਈਆਂ ਆਪਣੀਆਂ। ਇਹ ਦੋਵੇਂ ਕਟੀਆਂ ਆਪਣੀਆਂ ਛੋਟੀਆਂ ਛੋਟੀਆਂ। ਤੇ ਉਹ ਮੱਝ ਇੱਕ ਸੂਈ ਆ ਆਪਣੀ। ਤੇ ਮਿੱਤਰੋ, ਆਹ ਕੱਟੀ ਉਹ ਮੱਝ ਦੀ ਆ, ਤੇ ਇਹਦੀ ਮੰਮੀ ਆ, ਉਹ ਬਾਹਰ ਆਪਾਂ ਬੰਨ੍ਹੀ ਆ। ਤੇ ਮਿੱਤਰੋ, ਇਹ ਜੋੜੀਆਂ ਦੋ ਕਟੀਆਂ ਬਹੁਤ ਖੇਡਦੀਆਂ ਆਪਸ। ਚੈੱਕ ਕਰੋ ਮਿੱਤਰੋ।
ਹੈਲੋ।
ਮਿੱਤਰੋ, ਆਪਾਂ ਸ਼ੇਖ ਪਤੇ ਇਹਦੀ ਦਾ ਖੀਰ ਆਪਾਂ ਦੇ ਆਏ ਆ, ਇਹਦੀ ਸ਼ੇਖ ਪਤੇ ਖੀਰ ਲੈ ਕੇ ਜਾਣੀ ਹੁਣ ਆਪਾਂ। ਬਹੁਤ ਸੋਹਣੀਆਂ ਨਿੱਕੀਆਂ ਨਿੱਕੀਆਂ। ਮਿੱਤਰੋ, ਆਪਾਂ ਕਰ ਲਿਆ ਸਟਾਰਟ ਝੋਟਾ ਆਪਣਾ ਤੇ ਰੂੜੀ ਆਪਾਂ ਲੈ ਕੇ ਚੱਲੇ ਹੁਣ ਖੇਤ, ਤੇ ਮਿਲਦੇ ਆ ਤੁਹਾਨੂੰ ਖੇਤ ਜਾ ਕੇ। ਏਦਾਂ ਹੀ ਵੀਡੀਓ ਨਾਲ ਬਣੇ ਰਹੋ ਐਂਡ ਤੱਕ। ਮਿੱਤਰੋ, ਇੱਥੇ ਆਪਾਂ ਇੱਕ ਰੋਕ ਲਿਆ ਟਰਾਲਾ ਤੇ ਪਾਣੀ ਪੂਣੀ ਲੈ ਆਈਏ ਘਰੋਂ ਤੇ ਟਰਾਲੇ ਤੇ ਟਰੈਕਟਰ ਹੁਣ ਚਲਾਉਣੇ ਆਪਾਂ। ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਖੇਤ ਤੇ ਟਰੈਕਟਰ ਆਪਣਾ ਝੋਟਾ ਲੈ ਆਂਦਾ ਇੱਥੇ। ਤੇ ਹੁਣ ਆਪਾਂ ਜੈਕ ਤੇ ਆਪਣੇ ਆਹ ਜਿਹੜੇ ਪੱਠੇ ਦੇਖੋ, ਜਿਹੜੇ ਆਪਾਂ ਓਦਣ ਬੀਜੇ ਸੀ, ਪੱਠੇ ਆਪਣੇ ਹੋ ਚੁੱਕੇ ਆ। ਚੈੱਕ ਕਰੋ।
ਵਧੀਆ ਪੱਠੇ ਹੋ ਚੁੱਕੇ ਆ। ਤੇ ਆਹ ਵੀ ਆਪਾਂ ਵੱਟ ਨਾਲ ਮਿਕਸ ਕਰ ਦੇਣੀ ਆ। ਇੱਥੇ ਵੀ ਆਪਾਂ ਪੱਠੇ ਬੀਜਣੇ ਆ, ਜਿਹੜੀ ਬਾਸਮਤੀ ਵੱਢੀ ਸੀ। ਤੇ ਇੱਥੇ ਹੁਣ ਆਪਾਂ ਰੂੜੀ ਖਿਲਾਰਨੀ ਆ, ਟਰਾਲੀ ਬੈਕ ਤੇ ਗੇੜੇ ਲਾਵਾਂ ਕਰਾਂਗੇ ਐਂ ਕਰਕੇ। ਤੇ ਇੱਥੇ ਮਿੱਤਰੋ ਆਪਾਂ ਹੁਣ ਡਾਲੇ ਖੋਲ੍ਹ ਲਿਆ ਟਰਾਲੀ ਦੇ, ਤੇ ਦਾਦਾ ਜੀ ਉਹ ਬੈਠੇ ਛਾਵੇਂ ਅਮਰੂਦ ਦੇ, ਤੇ ਡੈਡੀ ਜੀ ਤੇ ਵੱਡਾ ਭਾਈ ਉਹ ਰੂੜੀ ਲਾਉਣਗੇ। ਤੇ ਹੁਣ ਐਦਾਂ ਆਪਾਂ ਕਹੀ ਨਾਲ ਰੂੜੀ ਲਾਉਣੇ ਆ। ਤੇ ਇੱਧਰ ਤੇ ਐ ਮਿੱਤਰੋ ਜੀ ਆਪਾਂ ਇੱਕ ਡਾਲਾ ਇੱਕ ਲਾਤਾ ਤੇ ਇੱਕ ਖੋਲ੍ਹ ਲਿਆ ਕਿ ਆਪਾਂ ਕਿਹਾ ਇੱਧਰ ਨਾ ਜਾਵੇ ਜਿੱਧਰ ਆਪਣੇ ਪੱਠੇ ਬੀਜੇ ਆ, ਤੇ ਇੱਧਰ ਰਵੇ ਰੂੜੀ ਸਾਰੀ। ਤੇ ਹੁਣ ਆਪਾਂ ਲੋ ਲਾ ਕੇ ਤੇ ਅੱਗੇ ਹੌਲੀ ਹੌਲੀ ਟਰੈਕਟਰ ਤੋਰਦੇ ਆ। ਤੇ ਹਾਂ, ਤੇ ਮਿੱਤਰੋ ਐ ਆਪਾਂ ਹੁਣ ਸਾਰੀ ਰੂੜੀ ਲਾਹ ਦੇਣੀ ਆ। ਤੇ ਮਿੱਤਰੋ ਐਦਾਂ ਹੀ ਹੁਣ ਆਪਾਂ ਸਾਰੇ ਖੇਤ ਵਿੱਚ ਐ ਰੂੜੀ ਦਾ ਸਾਰਾ ਐ ਖਿਲਾਰ ਦੇਣੀ ਆ, ਤੇ ਬੈਕ ਬੈਕ ਗੇੜੇ ਇੱਥੇ ਲਾ ਕੇ ਫਿਰ ਉੱਧਰ ਦੀ ਆਪਾਂ ਟਰਾਲੀ ਕੱਢ ਦੇਣੀ ਆ। ਤੇ ਹੁਣ ਆਪਾਂ ਰੂੜੀ ਖਿਲਾਰ ਕੇ ਤੇ ਮਿਲਦੇ ਆ। ਐਦਾਂ ਹੀ ਵੀਡੀਓ ਨੂੰ ਬਣੇ ਰਹੋ ਐਂਡ ਤੱਕ। ਤੇ ਲਓ ਮਿੱਤਰੋ ਜੀ, ਰੂੜੀ ਆਪਾਂ ਦਿੱਤੀ ਆ ਖਿਲਾਰ ਇੰਨੀ ਸਾਰੀ, ਤੇ ਆਹੀ ਬਚ ਗਈ ਆ ਤੇ ਵਧ ਗਈ ਆ, ਤੇ ਦਿਖਾਉਣੇ ਆ ਤੁਹਾਨੂੰ। ਆਹ ਬਚ ਗਈ ਆ ਤੇ ਇਹ ਹੁਣ ਆਪਾਂ ਜੈਕ ਚੁਕਾਉਣੇ ਆ। ਇਹ ਅੱਗੇ ਵਾਹਵਾ ਸੀ, ਤਾਂ ਕਰਕੇ ਕਹੀਆਂ ਨਾਲ ਨਹੀਂ ਲਾ ਰਿਹਾ। ਹੁਣ ਆਪਾਂ ਪ੍ਰੈਸ਼ਰ ਪਾਈਪ ਲਾ ਰਹੇ ਆ। ਤੇ ਆਹ ਜਿਹੜੀ ਪ੍ਰੈਸ਼ਰ ਪਾਈਪ ਲਾ ਕੇ ਤੇ ਆਪਾਂ ਹੁਣ ਜੈਕ ਚੁਕਾਵਾਂਗੇ ਤੇ ਇੱਥੇ ਆਪਾਂ ਰੂੜੀ ਸਾਰੀ ਲਾਹ ਦੇਣੀ ਆ। ਤੇ ਹੁਣ ਮਿੱਤਰੋ ਆਪਾਂ ਚੁਕਾਉਣੇ ਆ ਜੈਕ। ਹੁਣ ਮਿੱਤਰੋ ਆਪਾਂ ਜੈਕ ਚੁਕਾ ਦਿੱਤਾ ਤੇ ਡਾਲਾ ਆਪਾਂ ਲਾ ਦਿੱਤਾ ਕਿ ਸਾਰੀ ਰੂੜੀ ਇੱਥੇ ਤੱਕ ਖੜ੍ਹ ਜਾਏਗੀ ਆ ਕੇ ਇਹਦੇ ਨਾਲ ਆਹ ਜਿਹੜੀ। ਤੇ ਇਹ ਫਿਰ ਆਪਾਂ ਡਾਲਾ ਖੋਲ੍ਹ ਕੇ ਜੈਕ ਥੱਲੇ ਕਰਕੇ ਫਿਰ ਗੇੜਿਆਂ ਤਰ੍ਹਾਂ ਸੱਟਾਂਗੇ ਅੱਗੇ ਤੋਰ ਕੇ। ਤੇ ਹੁਣ ਆਪਾਂ ਜੈਕ ਚੁਕਾ ਦਿੱਤਾ। ਤੇ ਮਿੱਤਰੋ ਜੈਕ ਆਪਣਾ ਫੁੱਲ ਚੱਕੀ ਰਹਿੰਦੇ ਆ, ਹੋਰ ਚੁਕੀ ਜਾ ਰਿਹਾ। ਚੈੱਕ ਕਰੋ ਮਿੱਤਰੋ ਕਿੰਨਾ ਜੈਕ ਨਿਕਲ ਰਿਹਾ। ਹਾਂਜੀ ਮਿੱਤਰੋ, ਤੇ ਹੁਣ ਆਪਾਂ ਰੂੜੀ ਸਾਰੀ ਦਿੱਤੀ ਆ ਖਿਲਾਰ, ਕਰਤੀ ਆ ਖਾਲੀ ਟਰਾਲਾ ਆਪਣਾ। ਤੇ ਹੁਣ ਪ੍ਰੈਸ਼ਰ ਪਾਈਪ ਆਪਾਂ ਲਾਹ ਦਿੰਨੇ ਆ ਜੈਕ ਵਾਲੀ। ਤੇ ਹੁਣ ਮਾੜਾ ਵਿੱਚੋਂ ਸਾਫ਼ ਕਰਕੇ ਪਰਾਲੀ ਨਾਲ ਫਿਰ ਘਰੇ ਆਪਾਂ ਧੋ ਦਾਂਗੇ, ਸਾਫ਼ ਕਰ ਦਾਂਗੇ। ਤੇ ਹੁਣ ਵਧੀਆ ਖਿਲਾਰਤੀ ਆਪਾਂ ਰੂੜੀ ਤੇ ਪੱਠੇ ਆਪਾਂ ਹੁਣ ਇੱਥੇ ਬੀਜਾਂਗੇ, ਨਹੀਂ ਤਾਂ ਰੂਟਾਵੀਟਰ, ਨਹੀਂ ਤਾਂ ਹੱਲਾਂ ਨਾਲ ਹੀ ਬਣਾ ਦੇਣੀ ਆਪਾਂ ਪੈਲੀ। ਤੇ ਅੱਜ ਮਿੱਤਰੋ ਆਪਾਂ ਤਵੀਆਂ ਵੀ ਫੇਰਨੀਆਂ ਖੇਤ 'ਚ। ਤੇ ਇਦਾਂ ਹੀ ਵਧੀਆ ਵਧੀਆ ਵਲੌਗ ਆਉਂਦੇ ਰਹਿਣਗੇ ਘੈਂਟ ਘੈਂਟ। ਤੇ ਮਿੱਤਰੋ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ ਤੇ ਦੱਬ ਕੇ ਸ਼ੇਅਰ ਕਰ ਦਿਓ ਮਿੱਤਰੋ। ਆਪਾਂ ਇਦਾਂ ਦੇ ਨਵੀਆਂ ਵੀਡੀਓ ਹੋਰ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਮਿਲਦੇ ਹਾਂ ਘਰੇ ਜਾ ਕੇ ਤੁਹਾਨੂੰ।